ਆਪਣੇ ਪਾਪਾ ਨੂੰ ਇੱਕ ਰੈਸਟੋਰੈਂਟ ਵਿੱਚ ਬੈਠਿਆ ਦੇਖ ਕੇ ਸਮੀਰ ਚੌਂਕ ਗਿਆ। ਮਨ ਤਾਂ ਹੋਇਆ ਕਿ ਉਹ ਉੱਥੋਂ ਵਾਪਸ ਚਲਾ ਜਾਵੇ, ਪਰ ਫਿਰ ਉਹ ਦੀਪਕ, ਜੋ ਕਿ ਉਸਦੇ ਨਾਲ ਕੰਮ ਕਰਦਾ ਹੈ, ਦੇ ਨਾਲ ਇੱਕ ਟੇਬਲ ਤੇ ਬੈਠ ਗਿਆ। ਵੇਟਰ ਨੇ ਆ ਕੇ ਆਰਡਰ ਲਿਆ ਤੇ 10 ਮਿੰਟ ਵਿੱਚ ਉਹ ਸਾਰਾ ਖਾਣਾ ਉਹਨਾਂ ਦੀ ਮੇਜ਼ ਤੇ ਲੱਗ ਗਿਆ ਜੋ ਉਹਨਾਂ ਨੇ ਆਰਡਰ ਕੀਤਾ ਸੀ। ਨਾਲ ਹੀ ਦੋ ਮੇਥੀ ਦੇ ਪਰੌਂਠੇ ਵੀ ਸੀ। ਦੀਪਕ ਨੇ ਉਸ ਨੂੰ ਪੁੱਛਿਆ, ਯਾਰ ਇਹ ਤਾਂ ਅਸੀਂ ਨਹੀਂ ਮੰਗਵਾਏ, ਫਿਰ ਇਹ ਕਿਵੇਂ? ਉਹ ਵੇਟਰ ਨੂੰ ਬੁਲਾਉਣ ਹੀ ਵਾਲਾ ਸੀ ਕਿ ਸਮੀਰ ਨੇ ਉਸ ਨੂੰ ਮਨ੍ਹਾ ਕਰ ਦਿੱਤਾ। ਇੱਕ ਵਾਰ ਫਿਰ ਉਸਨੇ ਕੈਸ਼ੀਅਰ ਦੀ ਕੁਰਸੀ ਤੇ ਬੈਠੇ ਆਪਣੇ ਪਾਪਾ ਨੂੰ ਦੇਖਿਆ ਤੇ ਮੁਸਕਰਾ ਕੇ ਖਾਣਾ ਖਾਣ ਲੱਗਿਆ। ਖਾਣਾ ਖਾ ਕੇ ਉਹ ਬਿਨਾਂ ਪੈਸੇ ਦਿੱਤੇ ਜਾਣ ਲੱਗਿਆ ਤਾਂ ਦੀਪਕ ਨੇ ਉਸ ਨੂੰ ਟੋਕਿਆ। ਹੱਸਦੇ ਹੋਏ ਸਮੀਰ ਬੋਲਿਆ, ਮੇਰੇ ਇੱਕ ਜਾਣ ਪਹਿਚਾਣ ਵਾਲੇ ਦਾ ਰੈਸਟੋਰੈਂਟ ਹੈ, ਤਾਂ ਇੱਥੇ ਪੈਸੇ ਦੇਣ ਦੀ ਜ਼ਰੂਰਤ ਨਹੀਂ। ਉਸੇ ਵਕਤ ਵੇਟਰ ਨੇ ਆ ਕੇ ਉਸ ਨੂੰ ਬਿੱਲ ਥਮਾ ਦਿੱਤਾ। ਬਿੱਲ ਵਿੱਚ ਦੋ ਐਕਸਟਰਾ ਪਰੌਂਠੇ ਵੀ ਲਿਖੇ ਹੋਏ ਸੀ, ਜਿਸ ਨੂੰ ਦੇਖ ਕੇ ਉਹ ਫਿਰ ਚੌਂਕ ਗਿਆ। ਬੁਝੇ ਮਨ ਨਾਲ ਉਸਨੇ ਵੇਟਰ ਨੂੰ ਪੈਸੇ ਦਿੱਤੇ ਤੇ ਬਾਹਰ ਨਿਕਲ ਗਿਆ। ਕੁਝ ਸਾਲ ਪਹਿਲਾਂ ਹੀ ਸਮੀਰ ਇਸ ਸ਼ਹਿਰ ਵਿੱਚ ਆਇਆ ਸੀ। ਨਵੀਂ ਨੌਕਰੀ ਸੀ, ਇਸ ਲਈ ਤਨਖਾਹ ਘੱਟ ਸੀ। ਉਸਨੇ ਸੋਚਿਆ, ਪਾਪਾ ਪਿੰਡ ਵਿੱਚ ਇਕੱਲੇ ਨੇ, ਇੱਥੇ ਆ ਜਾਣਗੇ ਤਾਂ ਉਹਨਾਂ ਦਾ ਮਨ ਲੱਗ ਜਾਵੇਗਾ ਤੇ ਨਾਲ ਹੀ ਮੇਰੀ ਵੀ ਮਦਦ ਹੋ ਜਾਵੇਗੀ। ਉਸਦੀ ਮਾਂ ਦੇ ਬਿਮਾਰ ਰਹਿਣ ਕਰਕੇ ਉਸਦੇ ਪਾਪਾ ਨੂੰ ਹੀ ਖਾਣਾ ਬਣਾਉਣਾ ਪੈਂਦਾ ਸੀ, ਇਸ ਲਈ ਉਹ ਇੱਕ ਚੰਗੇ ਕੁੱਕ ਬਣ ਗਏ ਸੀ। ਮੁੰਡੇ ਦੇ ਕੋਲ ਆ ਕੇ ਉਹਨਾਂ ਨੇ ਸਭ ਸੰਭਾਲ ਲਿਆ। ਖਾਣਾ ਬਣਾਉਣ ਤੋਂ ਲੈ ਕੇ ਬਰਤਨ ਧੋਣ ਤੱਕ ਦੇ ਸਾਰੇ ਕੰਮ ਉਸਦੇ ਪਾਪਾ ਕਰਨ ਲੱਗੇ, ਜਿਸ ਨਾਲ ਪੈਸਾ ਤੇ ਟਾਈਮ ਬਚਣ ਲੱਗਿਆ। ਉਹ ਆਪਣੇ ਕੰਮ ਵੱਲ ਜ਼ਿਆਦਾ ਧਿਆਨ ਦੇਣ ਲੱਗਿਆ। ਦਫ਼ਤਰ ਵਿੱਚ ਸਾਰੇ ਉਸਦੀ ਪ੍ਰਸ਼ੰਸਾ ਕਰਨ ਲੱਗੇ। ਉਸਦੀ ਤਰੱਕੀ ਹੋ ਗਈ। ਇਨਕਮ ਵਧਣ ਦੇ ਨਾਲ-ਨਾਲ ਕੰਪਨੀ ਨੇ ਉਸਨੂੰ 2 ਕਮਰਿਆਂ ਦਾ ਇੱਕ ਫਲੈਟ ਵੀ ਰਹਿਣ ਲਈ ਦੇ ਦਿੱਤਾ। ਦਫ਼ਤਰ ਵਿੱਚ ਨਾਲ ਕੰਮ ਕਰਦੇ ਸਹਿਕਰਮੀ ਦੀ ਭੈਣ ਨਾਲ ਉਸਨੇ ਵਿਆਹ ਕਰ ਲਿਆ। ਬਹੂ ਦੇ ਆਉਣ ਤੋਂ ਬਾਅਦ ਵੀ ਉਸਦੇ ਪਾਪਾ ਸਬਜ਼ੀ ਖਰੀਦਣ, ਆਪਣੇ ਕੱਪੜੇ ਆਪ ਧੋਣ ਵਰਗੇ ਕੁਝ ਕੰਮ ਕਰਦੇ ਰਹੇ। ਪੁੱਤ ਦੇ ਮਨ੍ਹਾ ਕਰਨ ਤੇ ਵੀ ਕਹਿੰਦੇ, ਹੱਥ ਪੈਰ ਤਾਂ ਚੱਲਦੇ ਹੀ ਰਹਿਣੇ ਚਾਹੀਦੇ ਨੇ। ਫਿਰ ਉਹਨਾਂ ਦਾ ਸਰੀਰ ਕਮਜ਼ੋਰ ਹੋਣ ਲੱਗਿਆ। ਹੁਣ ਉਹਨਾਂ ਤੋਂ ਭਾਰੀ ਕੰਮ ਨਹੀਂ ਸੀ ਹੁੰਦਾ, ਤਾਂ ਉਹਨਾਂ ਨੇ ਬਾਹਰ ਦਾ ਕੰਮ ਕਰਨਾ ਛੱਡ ਦਿੱਤਾ। ਇਹ ਗੱਲ ਬਹੂ ਨੂੰ ਚੰਗੀ ਨਾ ਲੱਗੀ। ਸਹੁਰੇ ਦਾ ਘਰ ਵਿੱਚ ਵਿਹਲੇ ਬੈਠੇ ਰਹਿਣਾ ਹੁਣ ਉਸ ਦੀਆਂ ਅੱਖਾਂ ਵਿੱਚ ਚੁਭਣ ਲੱਗਿਆ। ਕੱਲ੍ਹ ਤੱਕ ਜੋ ਬਹੂ ਪਾਪਾ ਜੀ ਪਾਪਾ ਜੀ ਕਹਿ ਕੇ ਪਤਾ ਨਹੀਂ ਕਿੰਨੇ ਕੰਮ ਆਪਣੇ ਸਹੁਰੇ ਤੋਂ ਕਰਵਾ ਲੈਂਦੀ ਸੀ, ਉਹੀ ਬਹੂ ਹੁਣ ਉਹਨਾਂ ਨੂੰ ਗੱਲ-ਗੱਲ ਤੇ ਨਿਠੱਲੇ ਰਹਿਣ ਦੇ ਤਾਨੇ ਦੇਣ ਲੱਗੀ। ਸਮੀਰ ਦੇ ਪਾਪਾ ਨੂੰ ਬਹੁਤ ਦੁੱਖ ਹੁੰਦਾ, ਪਰ ਉਹਨਾਂ ਨੇ ਆਪਣੇ ਪੁੱਤ ਨੂੰ ਕਦੇ ਕੋਈ ਸ਼ਿਕਾਇਤ ਨਹੀਂ ਕੀਤੀ। ਸਮੀਰ ਦੀ ਪਤਨੀ ਹੁਣ ਸਮੀਰ ਦੇ ਕੰਨ ਭਰਨ ਲੱਗੀ ਕਿ ਪਾਪਾ ਜੀ ਨੂੰ ਇੱਥੋਂ ਦਾ ਹਵਾ ਪਾਣੀ ਸੂਟ ਨਹੀਂ ਕਰ ਰਿਹਾ, ਹਮੇਸ਼ਾ ਬਿਮਾਰ ਹੋ ਜਾਂਦੇ ਨੇ, ਉਹਨਾਂ ਨੂੰ ਪਿੰਡ ਭੇਜ ਦਵੋ ਤਾਂ ਠੀਕ ਰਹਿਣਗੇ।
ਕੰਨ ਦਾ ਕੱਚਾ ਸਮੀਰ। ਉਸਨੇ ਪਤਨੀ ਦੀ ਗੱਲ ਸੁਣੀ, ਪਰ ਆਪਣੇ ਪਿਤਾ ਤੋਂ ਉਹਨਾਂ ਦੀ ਤਕਲੀਫ ਜਾਣਨ ਦੀ ਜ਼ਰੂਰਤ ਨਹੀਂ ਸਮਝੀ। ਪਤਨੀ ਬੋਲਦੀ ਜਾਂਦੀ ਤੇ ਉਹ ਹਾਂ ਹੂੰ ਕਰਦਾ ਰਹਿੰਦਾ। ਸ਼ਾਇਦ ਸੋਚਦਾ ਕਿ ਪਾਪਾ ਨੂੰ ਵਾਪਸ ਪਿੰਡ ਜਾਣ ਲਈ ਕਿਵੇਂ ਕਹੇ। ਜਿਸ ਪਿਤਾ ਨੇ ਇੰਨੇ ਦੁੱਖਾਂ ਨਾਲ ਪੁੱਤ ਨੂੰ ਪਾਲਿਆ, ਉਸਦੇ ਸੁੱਖ ਵਿੱਚ ਖੁਸ਼ ਤੇ ਦੁੱਖ ਵਿੱਚ ਦੁਖੀ ਹੋਏ ਨੇ। ਪੁੱਤ ਦਾ ਰੁੱਖਾ ਵਿਵਹਾਰ ਕਿਸੇ ਵੀ ਪਿਤਾ ਨੂੰ ਬੁਰਾ ਲੱਗੇਗਾ। ਉਸਦੇ ਪਾਪਾ ਸਭ ਸਮਝ ਰਹੇ ਸੀ। ਪੁੱਤ ਦਾ ਅੱਖਾਂ ਚੁਰਾਉਣਾ ਉਹਨਾਂ ਤੋਂ ਛੁਪਿਆ ਨਹੀਂ ਸੀ। ਇੱਕ ਹੀ ਘਰ ਵਿੱਚ ਕਟੇ-ਕਟੇ ਰਹਿਣਾ ਉਹਨਾਂ ਨੂੰ ਚੁਭਣ ਲੱਗਿਆ। ਇੱਕ ਦਿਨ ਪੁੱਤ ਦਫ਼ਤਰ ਤੇ ਬਹੂ ਮਾਰਕੀਟ ਗਈ ਹੋਈ ਸੀ। ਪੁੱਤ ਦੇ ਨਾਮ ਇੱਕ ਚਿੱਠੀ ਛੱਡ ਕੇ ਘਰ ਤੋਂ ਚਲੇ ਗਏ। ਸਮੀਰ ਦੀ ਪਤਨੀ ਤਾਂ ਖੁਸ਼ ਹੋ ਗਈ ਕਿ ਚਲੋ ਬਲਾ ਟਲੀ ਤੇ ਸਮੀਰ ਨੂੰ ਵੀ ਆਪਣੇ ਪਾਪਾ ਨੂੰ ਕੁਝ ਕਹਿਣਾ ਨਹੀਂ ਪਿਆ। ਸਮੀਰ ਨੇ ਸੋਚਿਆ ਕਿ ਪਾਪਾ ਪਿੰਡ ਚਲੇ ਗਏ ਹੋਣਗੇ ਤੇ ਫਿਰ ਉਸਨੇ ਉਹਨਾਂ ਦੀ ਕੋਈ ਖੋਜ ਖਬਰ ਨਹੀਂ ਲਈ। ਇਸ ਗੱਲ ਨੂੰ 5 ਮਹੀਨੇ ਹੋ ਗਏ ਸੀ। ਅੱਜ ਅਚਾਨਕ ਜਦ ਉਸਨੇ ਆਪਣੇ ਪਾਪਾ ਨੂੰ ਉਸ ਰੈਸਟੋਰੈਂਟ ਵਿੱਚ ਵੇਖਿਆ ਤਾਂ ਉਹਨਾਂ ਕੋਲ ਜਾਣਾ ਚਾਹਿਆ। ਫਿਰ ਸੋਚਿਆ ਪਾਪਾ ਕਿਤੇ ਨਾਲ ਹੀ ਨਾ ਆ ਜਾਣ, ਸੋਚ ਕੇ ਪਿੱਛੇ ਹਟ ਗਿਆ। ਫਿਰ ਮੇਥੀ ਦੇ ਪਰੌਂਠੇ ਆਪਣੀ ਮੇਜ਼ ਤੇ ਦੇਖ ਕੇ ਖੁਸ਼ ਹੋਇਆ ਕਿ ਪਾਪਾ ਉਸ ਨਾਲ ਨਾਰਾਜ਼ ਨਹੀਂ, ਅੱਜ ਵੀ ਉਹਨਾਂ ਨੂੰ ਆਪਣੇ ਪੁੱਤ ਦੀ ਪਸੰਦ ਯਾਦ ਹੈ, ਇਸ ਲਈ ਪੁੱਤ ਤੋਂ ਤਾਂ ਬਿੱਲ ਲੈਣਗੇ ਹੀ ਨਹੀਂ। ਪਰ ਵੇਟਰ ਨੇ ਉਸ ਨੂੰ ਜੋ ਬਿੱਲ ਦਿੱਤਾ, ਉਸ 'ਤੇ ਪਰੌਂਠਿਆਂ ਦੇ ਪੈਸੇ ਵੀ ਲਿਖੇ ਦੇਖੇ ਤਾਂ ਉਹ ਸਮਝ ਗਿਆ ਕਿ ਪਾਪਾ ਹੁਣ ਪਹਿਲੇ ਵਰਗੇ ਨਹੀਂ ਰਹੇ। ਦਰਅਸਲ ਉਹ ਆਪਣੇ ਪੁੱਤ ਦੇ ਹੱਥੋਂ ਅਪਮਾਨਿਤ ਨਹੀਂ ਹੋਣਾ ਚਾਹੁੰਦੇ ਸੀ, ਇਸ ਲਈ ਪੁੱਤ ਦਾ ਘਰ ਛੱਡ ਕੇ ਉਹ ਆਪਣੇ ਇੱਕ ਦੋਸਤ ਦੇ ਕੋਲ ਆ ਗਏ, ਜੋ ਸਾਲ ਪਹਿਲਾਂ ਹੀ ਉਸੇ ਸ਼ਹਿਰ ਵਿੱਚ ਆਇਆ ਸੀ। ਦੋਸਤ ਦਾ ਮੁੰਡਾ 2 ਰੈਸਟੋਰੈਂਟ ਚਲਾਉਂਦਾ ਸੀ ਤੇ ਉਹ ਜਾਣਦਾ ਸੀ ਕਿ ਪਾਪਾ ਦੇ ਇਹ ਦੋਸਤ ਬਹੁਤ ਚੰਗਾ ਖਾਣਾ ਬਣਾਉਂਦੇ ਨੇ ਤੇ ਬਸ ਉਸਨੇ ਇੱਕ ਰੈਸਟੋਰੈਂਟ ਦੀ ਪੂਰੀ ਜ਼ਿੰਮੇਵਾਰੀ ਸਮੀਰ ਦੇ ਪਾਪਾ ਨੂੰ ਦੇ ਦਿੱਤੀ। ਲੋਕਾਂ ਦੇ ਵਿੱਚ ਰਹਿ ਕੇ ਉਹਨਾਂ ਨੂੰ ਭੋਜਨ ਖਵਾ ਕੇ ਸਮੀਰ ਦੇ ਪਾਪਾ ਨੂੰ ਬਹੁਤ ਸੰਤੁਸ਼ਟੀ ਮਿਲਦੀ ਸੀ। ਸਮੀਰ ਨੇ ਸੋਚਿਆ ਕਿ ਮੇਰੇ ਪਾਪਾ ਮੈਨੂੰ ਬਹੁਤ ਪਿਆਰ ਕਰਦੇ ਨੇ, ਖਾਣ ਦੇ ਪੈਸੇ ਉਹ ਭਲਾ ਮੇਰੇ ਤੋਂ ਕਿਉਂ ਲੈਣ ਲੱਗੇ। ਪਰ ਬਿੱਲ ਦੇ ਪੈਸੇ ਲੈ ਕੇ ਉਸਦੇ ਪਾਪਾ ਨੇ ਇਹ ਦੱਸ ਦਿੱਤਾ ਕਿ ਜਦ ਤੂੰ ਆਪਣੇ ਪਾਪਾ ਨਾਲ ਰਿਸ਼ਤਾ ਤੋੜ ਲਿਆ ਤਾਂ ਮੈਂ ਵੀ ਹੁਣ ਇਕੱਲਾ ਨਹੀਂ, ਆਤਮ ਨਿਰਭਰ ਹਾਂ। ਹੁਣ ਤੂੰ ਮੇਰੇ ਲਈ ਪੁੱਤ ਨਹੀਂ, ਬਸ ਇੱਕ ਗ੍ਰਾਹਕ ਹੈ। ਇਸ ਲਈ ਖਾਣਾ ਖਾਇਆ ਤਾਂ ਬਿੱਲ ਦਾ ਭੁਗਤਾਨ ਵੀ ਕਰਨਾ ਹੀ ਪਵੇਗਾ। ਇੱਕ ਪਿਤਾ ਨੇ ਆਪਣੇ ਪੁੱਤਰ ਨੂੰ ਸਬਕ ਸਿਖਾਇਆ। ਇਸ ਬਾਰੇ ਤੁਸੀਂ ਕੀ ਕਹੋਗੇ? ਆਪਣੇ ਕੀਮਤੀ ਵਿਚਾਰ ਕਮੈਂਟ ਬਾਕਸ ਰਾਹੀਂ ਲਿਖ ਕੇ ਜ਼ਰੂਰ ਸਾਂਝੇ ਕਰਿਓ। ਕਹਾਣੀ ਵਧੀਆ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰਨਾ। ਇਹੋ ਜਿਹੀਆਂ ਦਿਲ ਨੂੰ ਛੂਹ ਜਾਣ ਵਾਲੀਆਂ ਕਹਾਣੀਆਂ ਸੁਣਨ ਲਈ ਚੈਨਲ ਨਾਲ ਜੁੜੇ ਰਹੋ। ਅੱਜ ਲਈ ਬਸ ਇੰਨਾ ਹੀ। ਮਿਲਦੇ ਹਾਂ ਇੱਕ ਨਵੀਂ ਕਹਾਣੀ ਦੇ ਨਾਲ। ਕਹਾਣੀ ਸੁਣਨ ਲਈ ਤੇ ਆਪਣਾ ਕੀਮਤੀ ਸਮਾਂ ਦੇਣ ਲਈ ਬਹੁਤ ਬਹੁਤ ਧੰਨਵਾਦ।